ਕ੍ਰਿਪੂਲੇ ਸ਼ੰਕਰੀ ਦੀ ਮੂਰਤੀ ਦੇ ਤੇ ਚਾਂਦੀ ਦੇ ਜਿਹੜੀ ਵਰਕ ਸੀ ਉਹ ਚੋਰੀ ਹੋ ਗਿਆ ਸੀ ਇਹਦੇ ਸੁੰਦੀ ਪੰਡਤ ਤਰਿੰਦਰ ਜੀ ਨੇ ਸਾਡੇ ਕੋਲ ਜਿਹੜੀ ਐਫਆਈਆਰ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਉਹਦੀ ਕੇਸ ਦੀ ਸੈਸਿਟੀਵਿਟੀ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਸ਼wini ਘਟਿਆਲ ਆਈਪੀਐਸ ਉਹਨਾਂ ਦੇ ਦੇ ਚਾਹੇ ਨਿਰਦੇਸ਼ਾਂ ਦਾ ਉਹ ਇਮੀਡੀਏਟਲੀ ਤਿੰਨ ਪਾਰਟੀਆਂ ਮੌਕੇ ਤੇ ਬਣਾ ਦਿੱਤੀ ਵੀ ਇਹਨੂੰ ਟੈਕਨੀਕਲੀ ਤੇ ਹਿਊਮਨ ਅੰਡਰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁੱਲਿਆਂ ਕਬੂ ਕੀਤਾ ਹੈ ਇੱਕ ਗੁਰਜੀਤ ਸਿੰਘ ਦੇ ਲਈ ਜੱਗੀ ਇਹ ਹੰਟਾਲਾ ਪਿੰਡ ਦਾ ਹੈ ਜਿੱਤੇ ਆਲਰੇਡੀ ਦੋ ਚੁਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੰਡੇ ਅਲਗਨ ਮਿਲ ਨੂੰ ਲੋਕਾਂ ਨੇ ਆਪਣਾ ਕੈਮਰਾ ਲਾਉਣੇ ਆ ਇੱਕ ਇਹਦਾ ਪਤਾ ਵੀ ਦੁਨੀਆ ਨੇ ਆ ਆ ਲੱਗੇ ਤਾਂ ਹੋਇਆ ਤੇ ਹਾਈ ਜੀ ਸਾਰੇ ਚੱਲਦੇ ਨਹੀਂ ਜੀ ਜਵਾਬ ਕੋਲ ਨੂੰ ਫਿਰ ਪਤਾ ਉਹ ਬੰਦੇ ਨੂੰ ਚਾਹਦੇ ਨਹੀਂ ਫਿਰ ਇਹਦਾ ਫਾਇਦਾ ਕੀ ਨੂੰ ਸਰਫ ਰੈਸਪੋਨਸ ਲਗਾ ਇੰਸਲਰ ਮਿਤੀ 6/24 ਨੂੰ ਲੱਭੀ ਹਜ਼ਾਰ ਦੇ ਵਿੱਚ ਸ੍ਰੀ ਰਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਿਵਜੀ ਪੁਲੀ ਸ਼ੰਕਰੀ ਦੀ ਮੂਰਤੀ ਦੇ ਤੇ ਚਾਂਦੀ ਦੇ ਜਿਹੜੀ ਵਰਕ ਸੀ ਉਹ ਚੋਰੀ ਹੋ ਗਿਆ ਸੀ ਇਹਦੇ ਸੰਬੰਧੀ ਪੰਡਤ ਤਰਿੰਦਰ ਜੀ ਨੇ ਸਾਡੇ ਕੋਲ ਜਿਹੜੀ ਐਫਆਰ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਦੀ ਕੇਸ ਦੀ ਸੈਂਸਿਟੀਵਿਟੀ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਸ਼wini ਘਟਿਆਲ ਆਈਪੀਐਸ ਉਹਨਾਂ ਦੇ ਦੇਚੇ ਨਿਰਦੇਸ਼ਾਂ ਦਾ ਉਹ ਕਿ ਵੀ ਜਿਹੜੀ ਤਿੰਨ ਪਾਰਟੀਆਂ ਮੁੱਖੇ ਦੇ ਬਣਾ ਦਿੱਤੀਆਂ ਗਈਆਂ ਸੀ ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਅਸੀਂ ਦੋ ਮੁੱਦਿਆਂ 'ਕਾਬੂ' ਕੀਤੇ ਆ ਇੱਕ ਜਗਦੀਸ਼ ਸਿੰਘ ਲਈ ਜੱਗੀ ਇਹ ਹੰਟਾਲਾ ਪਿੰਡ ਦਾ ਹੈ ਇਤੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ ਦੂਸਰਾ ਗਰਜੀਤ ਸਿੰਘ ਜਿਹੜਾ ਇਹ ਖੰਨੇ ਗੱਲਾਂ ਲਈ ਛਪੜੀ ਦਾ ਰਹਿਣ ਵਾਲਾ ਹੈ ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨਾਲ ਮੂਰਤੀ ਸ਼ਿਵਜੀ ਪੋਲੇ ਸ਼ੰਕਰ ਦੀ ਮੂਰਤੀ ਤੋਂ ਸੋ ਅੱਜ ਆਪਣੇ ਚਾਂਦੀ ਦੀ ਜਿਹੜੀ ਪੱਥਰੀ ਚੋਰੀ ਕੀਤੀ ਸੀ ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ ਜਿਹੜੀ ਇਸ ਵਾਰ ਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਟ੍ਰੇਸ ਕਰ ਲਿਆ ਗਿਆ ਕਿੰਨੇ ਦੀ ਚਾਂਦੀ ਸੀ ਵੀ ਹਾਂਜੀ ਚਾਂਦੀ ਕਿੰਨੀ ਕੁ ਕੁਆਂਟੀਟੀ ਸੀ ਜੀ ਇਹ ਅਪ੍ਰੋਕਸੀਮੇਟ 1 ਕਿਜੀ ਦੇ ਲੱਗੇ ਸੀ ਠੀਕ ਇਹਨਾਂ ਨੇ ਕਿਤੇ ਵੇਚਣ ਦੀ ਕੋਸ਼ਿਸ਼ ਕੀਤੀ ਇਹ ਵੇਚਣ ਦੀ ਤਾਕ ਦੇ ਵਿੱਚ ਸੀ ਉਦੋਂ ਨੂੰ ਇਹ ਟਰੈਪ ਕੀਤਾ ਲਏ ਸਾਰੇ ਚੋਰੀ ਉਹ ਕਰਨ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀ ਨਹੀਂ ਇਹਨਾਂ ਦੀ ਮੋਡ ਸਪ੍ਰੈਂਡ ਹੀ ਇਹ ਆ ਕਿ ਜਾਂਦੇ ਨੇ ਮੱਥਾ ਟੇਕਣ ਦੇ ਬਾਨੇ ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਮਿਲਦਾ ਤੇ ਉੱਥੇ ਵੇਚ ਚੋਰੀ ਕਰ ਕਿੰਨੀ ਕਾਸਟ ਸੀ ਹੁੰਦੀ ਸੀ ਜੀ ਤੇ ਦੀ ਹੁਣ ਚਾਂਦੀ ਦੀ ਕਾਸਟ ਵੀ ਦੇਖ ਲਓ 80-90 ਹਜ਼ਾਰ ਦੇ ਲੱਗੇ ਹੇਲੋ ਚੰਦੀ ਬਾਤ ਹੋ ਗਈ ਹਾਂਜੀ ਹਾਂਜੀ ਚੰਦੀ ਪਹਿਲਾਂ ਪਹਿਲਾਂ ਦੋਰੀਆਂ ਰੱਖੇ ਤਾਂ ਜੀ ਪਹਿਲਾਂ ਇਹਨੇ ਇੱਕ ਦਾ ਪਿੰਡੋਂ ਹੀ ਚੋਰੀ ਕੀਤੀ ਸੀ ਕੋਈ ਜਿਹੜਾ ਵਗਰਾ ਚੋਰੀ ਕਰ ਲਿਆ ਸੀ ਉਹ ਤੋਂ ਬਿਲਾ ਇੱਕ ਦਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ ਜਿਹਦੇ ਹੁੰਦੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਡਾਲਾ ਵਾਲਾ ਇਹਦੇ ਆਲਰੇਡੀ ਦਰਜ ਨੇ ਕਿੰਨਾ ਕੁ ਟਾਈਮ ਜਿਹਨਾਂ ਨੇ ਵਾਰਦਾਤ ਸੁਣਨ ਦਾ ਫੇਰ 10:30 10:30 ਵਜੇ ਦੇ ਵਿੱਚ ਜੀ ਪੈਟੀ ਪੈਟੀ ਕਰ ਮੈਨੂੰ ਇਹੋ ਵੀ ਦਰਾਸ਼ੇ ਤੋਂ ਹੁੰਦਾ ਹੈ ਕਿ ਇਹਨਾਂ ਤੋਂ ਸਮਾਨ ਵਗੈਰਾ ਅਜਾ ਅਜੇ ਨਰ ਮਾਰ ਲਿਆ ਹੈ ਯੂਨੀਵਰਸਿਟੀ ਸਾਡੀ ਗੋਇੰਗ ਆਉਣਾ ਹੈ ਦੇਖੋ ਹੋਰ ਤੇਜੀ ਨਾਲ ਆਉਗੀ ਨਾ ਤੋਂ ਬਰਾਦਰੀ ਉਹ ਵੀ ਤੁਹਾਡੇ ਨਾਲ ਸ਼ਿਰਕਤ ਕਰੇਗਾ ਬੰਦਾ ਛੜੀ ਜੀ ਦੋਨੇ ਜਣੇ ਸੀਗਾ ਕੋਈ ਨਾਲ ਸੀ ਨਾ ਦੇ ਕਿ ਦੋਨੇ ਜਣੇ ਸੀ ਚੋਰੀ ਤੋਂ ਹੀ ਆਪਣਾ ਘਰ ਦਾ ਤੋਂ ਜ਼ਿਆਦਾ ਕਰਦੇ ਸੀ ਆਪਣਾ ਜਿਹੜੀ ਆਈ ਚਲਾਈ ਚੋਰੀ ਵਾਲੇ ਬਸੂਰ ਤੇ ਕੋਲੇ ਆਉਂਦਾ ਜੇ ਦਬੀ ਨੀਂ ਨੀਂ ਜੁਰ ਰੋ ਰੰਗ ਸੀ ਜੁਈ ਕੋ ਉਹ ਤਿਆਰ ਮੇ ਤੋ ਉਹ ਬੁਲਾ ਨਹੀਂ ਬਿਟਾ ਓਏ ਫਰੈਸ਼ ਰੋਟ ਬਗਾ ਰੁਕੋ ਜੁਰ ਰੋ ਜੁਰ ਰੋ ਜੁਰ